pro plus tv ਦੇਖੇ ਤਮਾਮ ਦਰਸ਼ਕਾਂ ਦਾ ਮੈਂ ਗੋਮਸੀ ਕਰੀ ਫਿਰ ਬਹੁਤ-ਬਹੁਤ ਸਵਾਗਤ ਕਰਦਾ। ਇਸ ਵੇਲੇ ਦੀ ਇੱਕ ਖਾਸ ਖਬਰ ਤੁਹਾਡੇ ਨਾਲ ਜਾਰੀ ਕਰਨ ਲੱਗਿਆ। ਭਾਰਤ ਸਰਕਾਰ ਨੇ ਵਿਦੇਸ਼ 'ਚ ਰਹਿਣ ਵਾਲੇ ਲੋਕਾਂ ਨੂੰ ਦੇ ਦਿੱਤਾ ਹੈ ਇੱਕ ਵੱਡਾ ਝਟਕਾ। ਜੀ ਹਾਂ, ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ, ਡਾਲਰ ਕਮਾ ਰਹੇ ਹੋ, ਤਾਂ ਤੁਹਾਡੀਆਂ ਜੇਬਾਂ ਵੀ ਹੁਣ ਭਾਰੀ ਹੋ ਸਕਦੀਆਂ ਨੇ। ਜੀ ਹਾਂ, ਗੱਲ ਕਰ ਰਹੇ ਹਾਂ ਭਾਰਤ ਦੇ ਇਨਕਮ ਟੈਕਸ ਏਜੰਸੀ ਦੀ। ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ ਤੇ ਵਿਦੇਸ਼ ਦੇ ਵਿੱਚ ਤੁਹਾਡੀ ਕੋਈ ਪੂੰਜੀ, ਸੰਪਤੀ, ਕੋਈ ਪੈਸਾ ਜਾਂ ਫਿਰ ਕੋਈ ਪ੍ਰਾਪਰਟੀ ਤੁਹਾਡੀ ਆਪਣੀ ਉੱਥੇ ਹੈ, ਤਾਂ ਉਸ ਦੀ ਜੇ ਜਾਣਕਾਰੀ ਭਾਰਤ ਇਨਕਮ ਟੈਕਸ ਨੂੰ ਨਹੀਂ ਹੈ, ਤਾਂ ਫਿਰ ਤੁਹਾਨੂੰ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਜੀ ਹਾਂ, ਦੱਸ ਦਈਏ ਇੱਕ ਇਨਕਮ ਟੈਕਸ ਦੇ ਵੱਲੋਂ ਜਿਹੜਾ ਇੱਕ ਕੰਸਲਟੇਸ਼ਨ ਪੱਤਰ ਜਿਹੜਾ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਕੁਝ ਅਹਿਮ ਗੱਲਾਂ ਜਿਹੜੀਆਂ ਨੇ ਉਸਨੇ ਉਹਨਾਂ ਨੇ ਕਹੀਆਂ ਨੇ। ਉਹ ਕੀ ਗੱਲਾਂ ਨੇ, ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਪਰ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ ਤੇ ਡਾਲਰ ਕਮਾ ਰਹੇ ਹੋ ਔਰ ਆਪਣੀ ਪੂੰਜੀ ਦੀ ਜਾਣਕਾਰੀ ਜਿਹੜੀ ਹੈ ਉਹ ਭਾਰਤ ਇਨਕਮ ਟੈਕਸ ਨੂੰ ਨਹੀਂ ਦੇ ਰਹੇ, ਤਾਂ ਫਿਰ Black Money and Imposition Act ਦੋ ਹਜ਼ਾਰ ਪੰਦਰਾਂ ਦੇ ਤਹਿਤ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ ਅਤੇ ਤੁਹਾਨੂੰ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਦਿੱਤਾ ਜਾਏਗਾ। ਹੁਣ ਕੰਸਲਟੇਸ਼ਨ ਪੱਤਰ ਜਿਹੜਾ ਹੈ ਇਨਕਮ ਟੈਕਸ ਵੱਲੋਂ ਜਾਰੀ ਕੀਤਾ ਗਿਆ, ਉਸ ਵਿੱਚ ਕੀ ਲਿਖਿਆ ਹੈ, ਆਓ ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਦਰਅਸਲ ਇਸ ਪੱਤਰ 'ਚ ਬੈਂਕ ਖਾਤੇ, ਨਕਦ ਮੁੱਲ, ਬੀਮਾ, ਲੋਨ, ਇਕੁਇਟੀ, ਕੋਈ ਵੀ ਤਰੀਕੇ ਦੀ ਵਿਦੇਸ਼ੀ ਪੂੰਜੀ ਹੈ ਤਾਂ ਉਸ ਨੂੰ ਭਾਰਤੀ ਇਨਕਮ ਟੈਕਸ ਡਿਪਾਰਟਮੈਂਟ ਨੂੰ ਉਸ ਦੀ ਜਾਣਕਾਰੀ ਜਿਹੜੀ ਹੈ ਉਹ ਦੇਣੀ ਪਏਗੀ। ਜੇਕਰ ਵਿਦੇਸ਼ੀ ਸੰਪਤੀ ਛੁਪਾਈ ਜਾਏਗੀ ਤਾਂ ਛੁਪਾਉਣ ਵਾਲਿਆਂ ਨੂੰ ਅਪਰਾਧ ਮੰਨਿਆ ਜਾਏਗਾ। ਜਾਣਕਾਰੀ ਨਾ ਦੇਣ ਵਾਲਿਆਂ ਨੂੰ ਦਸ ਲੱਖ ਰੁਪਏ ਦਾ ਜੁਰਮਾਨਾ ਪਏਗਾ ਅਤੇ Black Money and Tax Imposition Act ਦੋ ਹਜ਼ਾਰ ਪੰਦਰਾਂ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਦੱਸ ਦਈਏ ਕਿ I T R file ਕਰਨ ਦੀ ਆਖਰੀ ਮਿਤੀ ਇਕੱਤੀ ਦਸੰਬਰ ਹੈ। ਜੇਕਰ ਤੁਸੀਂ ਵੀ ਵਿਦੇਸ਼ ਦੇ ਵਿੱਚ ਰਹਿ ਰਹੇ ਹੋ, ਡਾਲਰ ਕਮਾ ਰਹੇ ਹੋ, ਤਾਂ ਤੁਹਾਨੂੰ ਭਾਰਤੀ ਇਨਕਮ ਟੈਕਸ ਵਿਭਾਗ ਨੂੰ ਜਿਹੜਾ ਹੈ ਜਾਣਕਾਰੀ ਦੇਣੀ ਹੋਏਗੀ ਤੁਹਾਡੀ ਪੂੰਜੀ ਦੀ। ਜੇਕਰ ਉੱਥੇ ਤੁਹਾਡੀ ਕੋਈ ਪ੍ਰਾਪਰਟੀ ਹੈ ਜਾਂ ਫਿਰ ਕਿਸੇ ਵੀ ਤਰੀਕੇ ਦੀ ਜਿਹੜੀ ਪੈਸਾ ਤੁਹਾਡੇ ਕੋਲ ਜਿਹੜਾ ਹੈ, ਤਾਂ ਉਸ ਦੀ ਜਾਣਕਾਰੀ ਤੁਹਾਨੂੰ ਭਾਰਤੀ ਇਨਕਮ ਟੈਕਸ ਵਿਭਾਗ ਨੂੰ ਦੇਣੀ ਪਏਗੀ। ਇਨਕਮ ਟੈਕਸ ਵਿਭਾਗ ਦੇ ਵੱਲੋਂ ਇੱਕ ਮਹੱਤਵਪੂਰਨ ਕੰਸਲਟੇਸ਼ਨ ਪੱਤਰ ਵੀ ਜਿਹੜਾ ਹੈ ਜਾਰੀ ਕੀਤਾ ਗਿਆ ਹੈ ਤੇ ਵਿਦੇਸ਼ਾਂ ਵਿੱਚ ਰਹਿ ਰਹੇ ਜ਼ਮੀਨੀ ਜਾਇਦਾਦ ਅਤੇ ਪੈਸੇ ਨੂੰ ਛੁਪਾਉਣ ਵਾਲਿਆਂ ਨੂੰ ਜਿਹੜਾ ਹੈ Black Money and Tax Imposition Act ਦੋ ਹਜ਼ਾਰ ਪੰਦਰਾਂ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਅਤੇ ਦਸ ਲੱਖ ਰੁਪਏ ਤੱਕ ਦਾ ਜਿਹੜਾ ਹੈ ਜੁਰਮਾਨਾ ਵੀ ਦੇਣਾ ਪਏਗਾ।